WTO ਬਣਾਉਣ ਦਾ ਜਿਹੜਾ ਮਕਸਦ ਸੀ ਪੂਰੇ ਵਿਸ਼ਵ ਦਾ, ਉਹ ਕੀ ਸੀ? ਕਿ ਸੱਚਮੁੱਚ ਇਹ ਸੀ ਕਿ ਕਿਸਾਨਾਂ ਨੂੰ ਖਤਮ ਕਰ ਦਿੱਤਾ ਜਾਵੇ ਤੇ ਫਿਰ ਵਪਾਰ ਜਿਹੜਾ ਉਹ ਵਾਧਾ ਹੋਵੇ?
1995 ਤੋਂ ਪਹਿਲਾਂ ਤੱਕ ਸਾਰਾ ਜਿਹੜਾ ਅੰਤਰਰਾਸ਼ਟਰੀ ਵਪਾਰ ਹੈ, ਉਹ GATT ਦੇ ਸਮਝੌਤਿਆਂ ਅਨੁਸਾਰ ਹੁੰਦਾ ਸੀ ਤੇ ਉਹ ਸਮਝੌਤੇ ਆਮ ਤੌਰ ਤੇ 4 ਸਾਲਾਂ ਬਾਅਦ ਦੁਬਾਰਾ ਰਿਵਿਊ ਕੀਤੇ ਜਾਂਦੇ ਸੀ। ਖੇਤੀ ਬਾਰੇ ਜੋ ਵੀ ਵਪਾਰ ਸਮਝੌਤੇ ਹਿੰਦੁਸਤਾਨ ਜਾਂ ਕੋਈ ਹੋਰ ਦੇਸ਼ ਕਰਦਾ ਸੀ, ਉਹ ਆਪਣੇ ਪੱਧਰ ਤੇ ਬਾਈਲੇਟਰਲ ਸਮਝੌਤੇ ਕਰਦੇ ਸਨ, ਮਲਟੀਲੇਟਰਲ ਨਹੀਂ। ਇਹ ਨਹੀਂ ਹੈ ਕਿ ਜੇ ਇੱਕ ਮੈਂਬਰ ਨੇ ਕਿਸੇ ਨਾਲ ਕਰ ਲਿਆ ਤੇ ਉਹ ਸਾਰਿਆਂ ਤੇ ਲਾਗੂ ਹੋਏਗਾ, ਇਹ ਨਹੀਂ ਸੀ।
WTO ਬਣਾਉਣ ਦਾ ਜਿਹੜਾ ਮਕਸਦ ਸੀ ਪੂਰੇ ਵਿਸ਼ਵ ਦਾ, ਉਹ ਕੀ ਸੀ? ਕਿ ਸੱਚਮੁੱਚ ਇਹ ਸੀ ਕਿ ਕਿਸਾਨਾਂ ਨੂੰ ਖਤਮ ਕਰ ਦਿੱਤਾ ਜਾਵੇ ਤੇ ਫਿਰ ਵਪਾਰ ਜਿਹੜਾ ਉਹ ਵਾਧਾ ਹੋਵੇ? ਕੀ ਇਹ ਸੰਭਵ ਹੈਗਾ, ਘੁੰਮਣ ਸਾਹਿਬ?
ਬਹੁਤ ਸ਼ੁਕਰੀਆ ਵੜੈਚ ਸਾਹਿਬ।
ਜੀ।
ਮੇਰੇ ਦੋਨੋਂ ਕਿਸਾਨ ਦੋਸਤਾਂ ਨੇ ਆਪਣੇ ਖੰਦਸ਼ੇ ਤੇ ਜਾਣਕਾਰੀ ਜ਼ਾਹਰ ਕੀਤੀ ਹੈ WTO ਦੇ ਬਾਰੇ। ਮੈਂ ਦੱਸਣਾ ਚਾਹਾਂਗਾ ਕਿ WTO ਜਿਹੜੀ ਹੈ 1995 ਚ ਲਾਗੂ ਹੁੰਦੀ ਹੈ 1 ਜਨਵਰੀ 1995 ਤੋਂ।
ਜੀ,
ਉਸ ਤੋਂ ਪਹਿਲਾਂ ਦੇ 10 ਸਾਲ ਜਿਹੜੇ ਹੈ 1986 ਤੋਂ ਲੈ ਕੇ, ਉਹ ਬੜੇ ਮਹੱਤਵਪੂਰਨ ਜਾਣਕਾਰੀ ਲਈ। 1986 ਤੋਂ ਪਹਿਲਾਂ 1945 ਦੂਜੇ ਸੰਸਾਰ ਯੁੱਧ ਤੋਂ ਬਾਅਦ ਇੱਕ ਸਮਝੌਤਾ ਹੁੰਦਾ ਹੈ ਅਮਰੀਕਾ ਦੇ ਪਿੰਡ ਬ੍ਰੈਟਨ ਵੁੱਡਸ ਵਿੱਚ, ਜਿਹਨੂੰ ਬ੍ਰੈਟਨ ਵੁੱਡਜ਼ ਸਮਝੌਤੇ ਕਿਹਾ ਜਾਂਦਾ ਹੈ।
ਹੂੰ
ਉਹਦੇ ਵਿੱਚ ਤਿੰਨ ਸੰਸਥਾਵਾਂ ਹੋਂਦ ਚ ਆਉਂਦੀਆਂ ਨੇ, ਇੱਕ ਅੰਤਰਰਾਸ਼ਟਰੀ ਮੁਦਰਾ ਕੋਸ਼ IMF ਜਿਹਨੂੰ ਕਹਿੰਦੇ ਆ, ਔਰ ਇੱਕ ਸੰਸਾਰ ਬੈਂਕ ਜਿਹਨੂੰ ਵਰਲਡ ਬੈਂਕ ਕਹਿੰਦੇ ਆ। ਤੀਜੀ ਸੀ GATT, General Agreement on Trade and Tariffs। 1945 ਤੋਂ ਲੈ ਇੰਡੀਆ ਜਿਹੜਾ ਉਹਦਾ ਫਾਊਂਡਰ ਮੈਂਬਰ ਹੈ ਔਰ ਇਹ 1945 ਤੋਂ ਲੈ ਕੇ ਲਗਾਤਾਰ 1995 ਤੋਂ ਪਹਿਲਾਂ ਤੱਕ ਸਾਰਾ ਜਿਹੜਾ ਅੰਤਰਰਾਸ਼ਟਰੀ ਵਪਾਰ ਹੈ ਉਹ GATT ਦੇ ਸਮਝੌਤਿਆਂ ਅਨੁਸਾਰ ਹੁੰਦਾ ਸੀ ਤੇ ਉਹ ਸਮਝੌਤੇ ਆਮ ਤੌਰ ਤੇ 4 ਸਾਲਾਂ ਬਾਅਦ ਦੁਬਾਰਾ ਰਿਵਿਊ ਕੀਤੇ ਜਾਂਦੇ ਸੀ। ਠੀਕ ਹੈ, ਇੱਕ ਗੱਲ ਤਾਂ ਮੈਂ ਇਹ ਦਰਸ਼ਕਾਂ ਦੇ ਧਿਆਨ 'ਚ ਲੈਣੀ ਚਾਹਾਂਗਾ, 1986 'ਚ ਇੱਕ ਯੂਰੂਗਵੇ ਰਾਉਂਡ ਬਣਦਾ ਹੈਗਾ ਜਿਹੜਾ ਗੈਟ ਦਾ, ਤੇ ਉਹ ਬੜਾ ਲੰਬਾ ਚੱਲਦਾ ਹੈ, 1990 ਤੱਕ ਪਹਿਲਾਂ ਚੱਲਦਾ ਹੈ।
ਜੀ।
ਆਰਥਰ ਡੰਕਲ ਪ੍ਰਪੋਜ਼ਲਸ ਦਿੰਦਾ, ਉਹਦਾ ਜਨਰਲ ਸੈਕਟਰੀ ਉਸ ਵੇਲੇ। ਉਹ ਜਿਹੜੀਆਂ ਪ੍ਰਪੋਜ਼ ਆਪਣੇ ਹਿੰਦੁਸਤਾਨ ਦੇ ਵੀ ਇਕਨੋਮਿਸਟ ਉਹਦੇ ਵਿੱਚ ਸੀਗੇ ਔਰ ਉਹ ਜਿਹੜੀਆਂ ਪ੍ਰਪੋਜ਼ਲਸ ਨੇ ਉਹਨਾਂ ਨੂੰ ਡੰਕਲ ਡਰਾਫਟ ਕਿਹਾ ਜਾਂਦਾ ਸੀ। 1990 ਦਸੰਬਰ ਦੇ ਵਿੱਚ ਆਇਆ। ਉਸ ਦੇ ਬੇਸਿਸ ਤੇ ਇੱਕ general GATT, General Agreement on Trade and Tariffs 1994 document ਆਉਂਦਾ ਹੈ। ਉਹ 90 ਵਾਲਾ ਜਿਹੜਾ ਡੰਕਲ ਪ੍ਰਪੋਜ਼ਲਸ ਹੈ, ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਜਿਹੜੇ ਵੀ ਦੇਸ਼ ਨੇ ਇਹਦੇ ਵਿੱਚ ਮੈਂਬਰ ਬਣਨਾ ਹੈ, ਕੋਈ ਕੰਪਲਸ਼ਨ ਨਹੀਂ, ਪਰ ਜਿਹੜਾ ਮੈਂਬਰ ਬਣੇਗਾ ਉਹ ਜਾਂ ਤਾਂ ਡੰਕਲ ਡਰਾਫਟ ਨੂੰ ਹੂ ਬਹੂ ਮੰਨੇਗਾ ਜਾਂ ਨਹੀਂ ਮੰਨੇਗਾ, ਤਰਮੀਮ ਨਹੀਂ ਹੋ ਸਕਦੀ।
ਜੀ ਜੀ
ਇੱਕ ਹੋਰ ਜਿਹੜੀ ਨਵੀਂ ਗੱਲ ਉਦੋਂ ਹੋਈ ਕਿ ਖੇਤੀ ਖੇਤਰ ਜਿਹੜਾ ਹੈ ਇਹ ਗੈਟ ਦੇ ਘੇਰੇ ਤੋਂ ਬਾਹਰ ਸੀ। ਖੇਤੀ ਬਾਰੇ ਜੋ ਵੀ ਵਪਾਰ ਸਮਝੌਤੇ ਹਿੰਦੁਸਤਾਨ ਜਾਂ ਕੋਈ ਹੋਰ ਦੇਸ਼ ਕਰਦਾ ਸੀ, ਉਹ ਆਪਣੇ ਪੱਧਰ ਤੇ ਬਾਈਲੇਟਰਲ ਸਮਝੌਤੇ ਕਰਦੇ ਸਨ, ਮਲਟੀਲੇਟਰਲ ਨਹੀਂ। ਇਹ ਨਹੀਂ ਹੈ ਕਿ ਜੇ ਇੱਕ ਮੈਂਬਰ ਨੇ ਕਿਸੇ ਨਾਲ ਕਰ ਲਿਆ ਤੇ ਉਹ ਸਾਰਿਆਂ ਤੇ ਲਾਗੂ ਹੋਏਗਾ, ਇਹ ਨਹੀਂ ਸੀ। ਸੋ ਇਹਦਾ ਮਤਲਬ ਹੈ ਕਿ ਉਦੋਂ ਜੋ ਕਲਾਜਸ ਐਗਰੀਮੈਂਟ ਔਨ ਐਗਰੀਕਲਚਰ, ਜਿਹੜਾ ਕਿ WTO ਦਾ ਹਿੱਸਾ, ਉਹਦੇ ਵਿੱਚ ਆਈਆਂ, ਉਹ ਕੋਈ ਨਾਂ ਨਿਸ਼ਾਨ ਉਹਦਾ ਨਹੀਂ ਸੀ ਪਹਿਲੀ ਵਾਰ ਜਦੋਂ ਦਾ ਬ੍ਰੈਟਨ ਵੁੱਡਸ ਬਣਿਆ, ਜਿਹੜਾ ਐਗਰੀਕਲਚਰ ਨੂੰ, ਖੇਤੀ ਖੇਤਰ ਨੂੰ ਪਹਿਲੀ ਵਾਰ ਸੰਸਾਰ ਵਪਾਰ ਸੰਸਥਾ ਜਦੋਂ ਬਣਦੀ ਤੇ ਉਹਦੇ ਘੇਰੇ 'ਚ ਲਿਆਂਦਾ ਗਿਆ।
ਉਸ ਤੋਂ ਪਹਿਲਾਂ।
ਮੈਂ ਬਹੁਤ ਡਿਟੇਲ 'ਚ ਨਹੀਂ ਜਾਵਾਂਗਾ, ਪਰ ਇੱਥੇ ਮੈਂ ਕੁਝ ਮਹੱਤਵਪੂਰਨ ਗੱਲਾਂ ਜਿਹੜੀਆਂ ਨੇ ਦੋਸਤਾਂ ਲਈ ਦੱਸਣੀਆਂ ਚਾਹਾਂਗਾ। ਖੇਤੀ ਨੂੰ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਪ੍ਰਭਾਵਿਤ ਕਰਦੀ ਹੈ? ਇੱਕ ਤਾਂ ਐਗਰੀਮੈਂਟ ਔਨ ਐਗਰੀਕਲਚਰ ਹੈ, ਇੱਕ ਇੰਟੈਲੈਕਚੁਅਲ ਪ੍ਰਾਪਰਟੀ ਰਾਈਟਸ, ਜਿਹਨੂੰ ਬੌਧਿਕ ਅਧਿਕਾਰ ਕਹਿੰਦੇ ਨੇ।
ਪੇਟੈਂਟ ਰਾਈਟਸ ਜਿਹਨੂੰ ਕਹਿੰਦੇ ਆ ਜੀ।
ਪੇਟੈਂਟ ਬਹੁਤ ਕੁਛ ਆ ਉਹਦੇ ਵਿੱਚ, ਪਰ ਪੇਟੈਂਟ ਮੁੱਖ ਤੌਰ ਤੇ ਹੈ। ਤੇ ਇਹ ਜਿਹੜਾ ਐਗਰੀਮੈਂਟ ਔਨ ਐਗਰੀਕਲਚਰ ਹੈ, ਇਹਦੇ ਵਿੱਚ ਅੱਗੇ ਜਿਹੜੀਆਂ ਸਬਸਿਡੀਆਂ ਦੇਣ ਦਾ ਤਰੀਕਾ ਹੈ ਜਾਂ ਖੇਤੀ ਨੂੰ ਮਦਦ ਕਰਨ ਦਾ ਤਰੀਕਾ ਹੈ, ਉਹ ਤਿੰਨ ਬਾਕਸ ਨੇ ਉਹਦੇ ਵਿੱਚ। ਇੱਕ ਐਂਬਰ ਬਾਕਸ ਹੈ ਤੇ ਪਰ ਉਸ ਤੋਂ ਪਹਿਲਾਂ ਇੱਕ ਲਾਈਨ ਮੈਂ ਇਹ ਦੱਸਣੀ ਚਾਹਾਂਗਾ ਕਿ ਇਹਦਾ ਮਤਲਬ ਇਹ ਸੀ ਕਿ ਜਦੋਂ ਖੇਤੀ ਖੇਤਰ ਵੀ ਇੱਕ ਮਲਟੀਲੇਟਰਲ ਟ੍ਰੇਡ ਦੇ ਘੇਰੇ 'ਚ ਆ ਗਿਆ, ਤਾਂ ਉਹਦਾ ਮਤਲਬ ਸੀਗਾ ਕਿ ਜਿਹੜੇ ਖੇਤੀ ਨੂੰ ਮਦਦ ਕੀਤੀ ਜਾਂਦੀ ਹੈ, ਉਹਨੂੰ ਘਟਾਉਣਾ ਸੀ।
ਜੀ।
ਇਹ ਗੱਲ ਬਹੁਤ ਇੰਪੋਰਟੈਂਟ ਹੈ। ਤੇ ਉਹ ਇੱਕ ਸਮਾਂ ਨੀਤੀ ਤੈਅ ਕੀਤੀ ਗਈ ਸੀ ਜਿਸ ਦੇ ਤਹਿਤ ਘਟਾਉਣਾ ਸੀ। ਜਿਹੜੇ ਡਿਵੈਲਪ ਕੰਟਰੀ ਹੈ ਉਹਨਾਂ ਵਾਸਤੇ ਕੋਈ 5% ਸੀ, ਡਿਵੈਲਪ ਕੰਟਰੀ 10%। ਜਦੋਂ 10% ਕਿਹਾ ਜਾਂਦਾ ਤਾਂ ਇਹਦਾ ਮਤਲਬ ਹੈ ਕਿ ਜਿਹੜੇ ਡਿਵੈਲਪਿੰਗ ਕੰਟਰੀ ਹਿੰਦੁਸਤਾਨ ਵਰਗੇ, ਉਹਦੇ ਵਿੱਚ 10% ਤੱਕ ਸਬਸਿਡੀ ਦਿੱਤੀ ਜਾ ਸਕਦੀ ਹੈ।
10%
10% ਕਿਹਦਾ?
ਜੀ ਘੁੰਮਣ ਸਾਹਿਬ, ਇਹਦੇ ਕੋਈ ਟਾਈਮ ਲਿਮਿਟ ਵੀ ਸੀਗੀ ਕਿ ਇਦੋਂ ਤੱਕ ਤੁਸੀਂ ਘਟਾਉਣੀਆਂ ਨੇ ਇਹ?
ਹਾਂ, ਇਹਦੇ ਵਿੱਚ ਟਾਈਮ ਲਿਮਿਟ ਸੀ, ਪਰ ਅਜੇ ਦੋਹਾ ਰਾਊਂਡ ਜਿਹੜਾ ਉਹ ਫਾਈਨਲ ਨਹੀਂ ਹੋਇਆ, ਕਲੋਜ਼ ਨਹੀਂ ਹੋਇਆ, ਤੇ ਹੁਣ ਵੀ ਦੋਹਾ 'ਚ ਹੀ ਮੀਟਿੰਗ ਜਿਹੜੀ ਹੈ ਉਹ ਚੱਲ ਰਹੀ ਹੈ।
ਅੱਜ ਸ਼ੁਰੂ ਹੋਈ ਹੈ ਜੀ। ਜੀ।
ਉਹਦੇ ਵਿੱਚ ਚੀਨ ਤੇ ਭਾਰਤ ਤੇ ਹੋਰ ਡਿਵੈਲਪਿੰਗ ਕੰਟਰੀ ਦੋਹਾ ਰਾਊਂਡ ਦੀਆਂ ਸ਼ਰਤਾਂ ਨੂੰ ਬਾਰੇ ਅਜੇ ਕਿੰਤੂ ਪਰੰਤੂ ਕਰ ਰਹੇ ਨੇ। ਇਸੇ ਕਰਕੇ ਬਹੁਤ ਮੁੱਖ ਤੌਰ ਤੇ ਉਹ ਸਮਝੌਤਾ ਲਾਗੂ ਵੀ ਅਜੇ ਤੱਕ ਨਹੀਂ ਹੋਇਆ ਪੂਰਨ ਤੌਰ ਤੇ। ਸੋ ਇਹਦੇ ਵਿੱਚ ਦੋ ਚੀਜ਼ਾਂ, ਇੱਕ ਤਾਂ ਡੋਮੈਸਟਿਕ ਸਬਸਿਡੀ ਘਟਾਉਣਾ ਤੇ ਦੂਜਾ ਜਿਹੜਾ ਹੈ ਵਪਾਰ ਦੇ ਉੱਪਰ ਦੋ ਕਿਸਮ ਦੀਆਂ ਬੰਦਿਸ਼ਾਂ ਹੁੰਦੀਆਂ ਨੇ ਕਿ ਇੱਕ ਤਾਂ ਨਾਨ ਟੈਰਿਫ ਬੈਰੀਅਰ, ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਇੱਕ ਤਾਂ ਟੈਰਿਫ ਬੈਰੀਅਰ ਹੈ ਕਿ ਇੰਨੇ ਪਰਸੈਂਟ ਭਾਈ ਡਿਊਟੀ ਲੱਗੂਗੀ ਕਸਟਮ ਜੇ ਬਾਹਰੋਂ ਕੋਈ ਚੀਜ਼ ਮੰਗਵਾਉਣੀ ਆ, ਉਹ 50% ਹੋ ਸਕਦੀ, 100% ਹੋ ਸਕਦੀ ਹੈ। ਉਹ WTO ਦੇ ਪ੍ਰੋਵੀਜ਼ਨ ਵਿੱਚ ਵੀ ਸਰਕਾਰਾਂ ਲਾ ਸਕਦੀਆਂ ਨੇ, ਕੁਝ ਕੋਈ ਰੌਲਾ ਨਹੀਂ ਹੈ। ਦੂਜਾ ਜਿਹੜਾ ਹੈ ਕਿ ਨਾਨ ਟੈਰਿਫ ਬੰਦਿਸ਼ਾਂ ਜਿਹੜੀਆਂ ਕਿ ਉਂਝ ਰੋਕਾਂ ਹੁੰਦੀਆਂ ਨੇ ਇਸ ਤੋਂ ਟੈਰਿਫ ਤੋਂ, ਉਹ ਕੁਝ ਵੀ ਹੋ ਸਕਦੀਆਂ ਨੇ, ਉਹਨੂੰ ਖਤਮ ਕਰਕੇ ਤੇ ਇੱਕ ਬਾਉਂਡ ਟੈਰਿਫ, ਕਿ ਟੈਰਿਫ ਦੇ ਵੀ ਹੱਦ ਮਿਥਣੀ ਹੈ ਉਹਦੇ ਵਿੱਚ ਵੱਖ-ਵੱਖ ਵਸਤਾਂ ਤੇ ਵੱਖ-ਵੱਖ ਹੱਦ ਜਿਹੜੀ ਹੈ ਉਹ ਮਿਥੀ ਗਈ ਹੈ।
ਜੀ,
ਸੋ ਇਸ ਦੇ ਨਾਲ ਜਿਹੜੀ ਤੀਜੀ ਗੱਲ ਸੀਡ ਟੈਕਨੋਲੋਜੀ ਕੀਤੀ ਹੈ, ਉਹ ਟਰਮੀਨੇਟਰ ਸੀਡ ਟੈਕਨੋਲੋਜੀ ਸੀ, ਉਹ ਵੀ ਅਜੇ ਉਸ ਤਰ੍ਹਾਂ ਲਾਗੂ ਨਹੀਂ ਹੋਈ ਕਿ ਤੁਸੀਂ ਆਪਣੇ ਕਿਸਾਨ ਆਪਣਾ ਬੀਜ ਨਹੀਂ ਰੱਖ ਸਕਦਾ, ਹੈ ਨਾ, ਪੇਟੈਂਟ ਰਾਈਟ ਉਹਦੇ ਵਿੱਚ ਆਉਂਦਾ ਹੈ।
ਜੀ,
ਹੁਣ ਮੈਂ ਆਨਾ ਕਿ ਇਹ ਦੋ ਕਿਸਮ ਦੀ ਜਿਹੜੀ ਹੈ ਐਂਬਰ ਬਾਕਸ ਵਿੱਚ ਇੱਕ ਐਗਰੀਗੇਟ ਮੈਜ਼ਰ ਆਫ ਸਪੋਰਟ ਹੈ, ਉਹਦੇ ਦੋ ਹਿੱਸੇ ਨੇ। ਐਗਰੀਗੇਟ ਮੈਜ਼ਰ ਆਫ ਸਪੋਰਟ ਦੇ ਦੋ ਹਿੱਸੇ ਨੇ, ਇੱਕ ਹੈ ਕ੍ਰੌਪ ਸਪੈਸੀਫਿਕ ਜਾਂ ਪ੍ਰੋਡਕਟ ਸਪੈਸੀਫਿਕ, ਇੱਕ ਨਾਨ ਕ੍ਰੌਪ। ਕਿ ਤੁਸੀਂ ਜਿਵੇਂ ਮੇਰੇ ਦੋਸਤ ਨੇ ਗੱਲ ਕੀਤੀ ਸੀ, ਸ਼ੀਨਾ ਜੀ ਨੇ, ਦੂਸਰੇ ਆਪਣੇ ਸੇਖੋਂ ਸਾਹਿਬ ਨੇ, ਕਿ ਸਬਸਿਡੀ ਜਿਹੜੀ ਹੈ ਪਾਵਰ ਤੇ ਹੈ, ਪਾਣੀ ਤੇ ਹੈ, ਬਿਜਲੀ ਤੇ ਹੈ, ਖਾਦਾਂ ਤੇ ਹੈ, ਬੀਜਾਂ ਤੇ, ਇਹ ਸਾਰੀ ਸਬਸਿਡੀ ਜਿਹੜੀ ਹੈ ਇਹਨੂੰ ਅਸੀਂ ਕਹਿੰਦੇ ਹਾਂ ਨਾਨ ਪ੍ਰੋਡਕਟ ਸਪੈਸੀਫਿਕ, ਕਿਉਂਕਿ ਖਾਦ ਜਿਹਨੂੰ ਜਿਹੜੀ ਫਸਲ ਮਰਜ਼ੀ ਪਾਓ ਸੋ ਇਹ ਕਿਸੇ ਫਸਲ ਵਿਸ਼ੇਸ਼ ਨਾਲ ਸੰਬੰਧਿਤ ਨਹੀਂ।
ਜੀ।
ਜਿਹੜੀ ਦੂਜੀ ਹੈ ਉਹ ਫਸਲ ਵਿਸ਼ੇਸ਼ ਨਾਲ ਸੰਬੰਧਿਤ ਹੈ, ਉਹਦੇ ਵਿੱਚ MSP ਆਉਂਦੀ ਹੈ।
ਜਿਹੜੀ MSP ਦਾ ਮੁੱਦਾ ਨਾ, ਉਹ ਇਹਦੇ ਵਿੱਚ ਆਉਂਦਾ ਹੈਗਾ। ਤੇ ਇਹ ਜਿਹੜੀਆਂ ਸਬਸਿਡੀਆਂ, ਇਹਨੂੰ ਅਸੀਂ ਕਹਿੰਦੇ ਆ ਐਂਬਰ ਬਾਕਸ। ਦੂਜਾ ਜਿਹੜਾ ਬਾਕਸ ਹੈ, ਉਹ ਗ੍ਰੀਨ ਬਾਕਸ ਹੈ। ਮੈਂ ਬਹੁਤ ਉਹਦੀ ਡਿਟੇਲ 'ਚ ਨਹੀਂ ਜਾਵਾਂਗਾ ਕਿਉਂਕਿ ਹੋਰ ਦੋਸਤਾਂ ਨੇ ਵੀ ਗੱਲ ਕਰਨੀ ਹੈ, ਪਰ ਉਹਦੇ ਵਿੱਚ ਜਿਹੜੀ ਖੇਤੀ ਖੇਤਰ 'ਚ ਸਰਕਾਰ ਨੇ ਨਿਵੇਸ਼ ਕਰਨਾ ਹੁੰਦਾ, ਉਸ ਤੇ ਕੋਈ ਬੰਦਿਸ਼ ਨਹੀਂ ਹੈ ਕੋਈ ਅਪਰ ਕੈਪ ਨਹੀਂ ਹੈ।
ਜੀ,
ਸਰਕਾਰ ਜਿੰਨੀ ਮਰਜ਼ੀ ਖੇਤੀ ਖੇਤਰ 'ਚ ਨਿਵੇਸ਼ ਕਰ ਸਕਦੀ ਹੈ। ਉਹਨੂੰ R&D, ਜਿਹਨੂੰ ਖੋਜ ਤੇ ਵਿਕਾਸ ਵਾਸਤੇ, ਜਾਂ ਬਿਮਾਰੀ ਕੰਟਰੋਲ ਕਰਨੀ ਹੈ, ਜਾਂ ਕਿਸਾਨਾਂ ਨੂੰ ਟ੍ਰੇਨਿੰਗ ਦੇਣੀ ਹੈ, ਐਕਸਟੈਂਸ਼ਨ ਕਰਨੀ ਹੈ, ਐਡਵਾਈਜ਼ਰੀ ਸੇਵਾਵਾਂ ਦੇਣੀਆਂ ਨੇ, ਐਨਵਾਇਰਮੈਂਟ ਉਹਦੇ ਵਿੱਚ ਆਂਦਾ ਹੈਗਾ, ਰੀਜਨਲ ਅਸਿਸਟੈਂਸ ਆ ਜਾਂਦੀ ਹੈ, ਜਿਵੇਂ ਕੋਈ ਡਿਸਐਡਵਾਂਟੇਜ ਏਰੀਆ ਹੈ, ਪੰਜਾਬ ਦੇ ਕੇਸ 'ਚ ਬਾਰਡਰ ਏਰੀਆ ਹੋ ਸਕਦਾ, ਕੰਢੀ ਏਰੀਆ ਹੋ ਸਕਦਾ, ਇਹ ਜਾਂ ਵਾਟਰ ਲੌਗਿੰਗ ਵਾਲਾ, ਇਹ ਸਾਰਾ ਕੁਝ ਉਹਦੇ ਵਿੱਚ ਸਬਸਿਡੀ ਦੇਣ ਤੇ WTO ਕੋਈ ਮਨਾ ਨਹੀਂ ਕਰਦਾ, ਠੀਕ ਹੈ, WTO ਕੋਈ ਬੰਦਿਸ਼ ਨਹੀਂ ਲਾਉਂਦਾ।
ਹੂੰ ਹੂੰ ਹੂੰ
ਦੂਜਾ ਹੈ ਬਲੂ ਬਾਕਸ। ਰੈੱਡ ਬਾਕਸ ਦੀ ਉਹਨਾਂ ਨੇ ਗੱਲ ਕੀਤੀ, ਮੇਰੇ ਧਿਆਨ 'ਚ ਨਹੀਂ ਹੈ।
ਰੈੱਡ ਬਾਕਸ ਕੋਈ
ਬਲੂ ਬਾਕਸ ਜਿਹੜਾ ਹੈ, ਉਹਦੇ ਵਿੱਚ ਦੋ ਚੀਜ਼ਾਂ ਨੇ। ਇੱਕ ਤਾਂ ਕਿ ਤੁਸੀਂ ਕਿਸੇ ਵਿਸ਼ੇਸ਼ ਉਤਪਾਦਕ ਨੂੰ, ਫਸਲ ਨੂੰ ਕਹਿ ਸਕਦੇ ਹੋ ਕਿ ਇਸ ਸਮੇਂ ਲਈ ਨਾ ਲਾਓ ਭਾਈ, ਅਸੀਂ ਤੁਹਾਨੂੰ ਇਹਦਾ ਮੁੱਲ ਉਂਝ ਹੀ ਦੇ ਦਿਆਂਗੇ ਬਿਨਾਂ ਲਾਏ ਤੋਂ ਹੀ,
ਹਾਂ ਜੀ।
ਜਾਂ ਤੁਸੀਂ ਕੋਈ ਹੋਰ ਲਾਉਂਦੇ ਹੋ ਫਸਲ ਇਵਜ਼ ਵਿੱਚ ਬਦਲਵੀਂ, ਤਾਂ ਉਹਦਾ ਜਿਹੜਾ ਤੁਹਾਨੂੰ ਘਾਟਾ ਪੈਂਦਾ ਉਹ ਅਸੀਂ ਪੂਰਾ ਕਰ ਦਾਂਗੇ। ਇਹ ਸਰਕਾਰ ਦੀ ਡਿਊਟੀ ਹੈ ਉਹਦੇ ਵਿੱਚ।
ਹੂੰ ਹੂੰ
ਦੂਜਾ ਜਿਹੜਾ ਹੈ ਕਿ ਇਹਦੇ ਵਿੱਚ ਤੁਸੀਂ ਐਗਜ਼ੈਂਪਸ਼ਨ ਬਹੁਤ ਨੇ, ਕਾਫੀ ਕੁਝ ਹੋ ਸਕਦਾ ਹੈ, ਔਰ ਨਾਲ ਹੀ ਜਿਹੜਾ ਪ੍ਰੋਡਿਊਸਰ ਨੂੰ ਵੀ ਰਿਟਾਇਰ ਕਰ ਸਕਦੇ ਹੋ ਕਿ ਫਰਜ਼ ਕਰੋ ਤੁਸੀਂ ਪ੍ਰੋਡਿਊਸਰ ਕਿਸਾਨ ਆ ਨਾ ਪ੍ਰੋਡਿਊਸਰ, ਕਿ ਤੁਸੀਂ ਕਹੋ ਕਿ ਭਾਈ ਕੁਝ ਦੇਰ ਲਈ ਤੂੰ ਖੇਤੀ ਦਾ ਇੰਨਾ ਆਹ ਕੰਮ ਨਾ ਕਰ, ਅਸੀਂ ਤੈਨੂੰ ਉਂਝ ਹੀ ਕੰਪਨਸੇਟ ਕਰ ਦਾਂਗੇ, ਠੀਕ ਹੈ।
ਪ੍ਰੋਡਿਊਸਰ। ਜੀ,
ਸੋ ਇਹਦੇ ਵਿੱਚ ਜੇ ਖੇਤੀ 'ਚ ਕੋਈ ਸਟਰਕਚਰਲ ਐਡਜਸਟਮੈਂਟ ਕਰਨੀ ਆ, ਬਹੁਤ ਕੁਝ ਹੈ, ਜਾਂ ਇਨਕਮ ਸੇਫਟੀ ਨੈਟ ਨੇ, ਜਿਹੜਾ ਇਨਕਮ ਸੇਫਟੀ ਨੈਟ ਪ੍ਰਧਾਨ ਮੰਤਰੀ ਦੇ ਰਹੇ ਨਾ, ਉਹ ਇਹਦੇ ਵਿੱਚ ਆਉਂਦਾ ਹੈ, ਜਿਹੜਾ ਪ੍ਰਧਾਨ ਮੰਤਰੀ, ਹਾਂ, ਉਹ ਇਹਦੇ ਵਿੱਚ ਆਉਂਦਾ ਹੈ।
ਉਹ ਇਹਦੇ ਵਿੱਚ ਆਉਂਦਾ। ਬਿਲਕੁਲ ਬਿਲਕੁਲ।
ਜਿਹੜਾ ਫਸਲ ਬੀਮਾ ਯੋਜਨਾ ਨੂੰ ਸੈਂਟਰ ਦੇ ਰਿਹਾ ਹੈਗਾ ਆਪਣਾ ਸ਼ੇਅਰ ਤੇ ਸਟੇਟਾਂ ਆਪਣਾ ਸ਼ੇਅਰ ਦੇ ਰਹੀਆਂ, ਉਹ ਇਹਦੇ ਵਿੱਚ ਆਉਂਦੇ, ਇਨਕਮ ਸੇਫਟੀ ਨੈਟਸ ਨੇ।
ਹੂੰ
ਸੋ ਇਹ ਸਾਰੇ ਪ੍ਰੋਸੈਸ ਜਿਹੜੇ ਨੇ, ਕੇਵਲ ਐਂਬਰ ਬਾਕਸ ਨੂੰ ਛੱਡ ਕੇ, ਉਹਦੇ ਵਿੱਚ ਵੀ 10% ਹੈ, ਤੇ ਮੈਨੂੰ ਲੱਗਦਾ ਉਹਦੇ ਵਿੱਚ ਕਾਫੀ ਵੱਡੀ ਸਬਸਿਡੀ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ ਖੇਤੀ ਨੂੰ।
ਹੂੰ ਹੂੰ
ਅਜੇ ਤੱਕ ਜਿਹੜਾ ਇਹ ਰੌਲਾ ਜਿਹੜਾ ਨਾ, ਉਹ ਬਹੁਤਾ WTO ਨਾਲੋਂ ਇਹ ਹੈ ਕਿ ਜਿਹੜੀ ਅੰਤਰਰਾਸ਼ਟਰੀ ਕੀਮਤਾਂ ਨੇ ਖੇਤੀ ਦੀਆਂ, ਉਹ ਉੱਪਰ ਥੱਲੇ ਬਹੁਤ ਹੁੰਦੀਆਂ ਰਹਿੰਦੀਆਂ, ਤੇ ਜਦੋਂ ਉਹ ਥੱਲੇ ਆਉਂਦੀਆਂ ਨੇ ਤੇ ਸਾਡੀਆਂ ਕੀਮਤਾਂ ਉਹਦੇ ਮੁਕਾਬਲਾ ਨਹੀਂ ਰੱਖਦੀਆਂ।
ਕਰ ਸਕਦੇ ਹਾਂ। ਸਾਡਾ ਫਿਰ ਬਾਹਰੋਂ, ਅੱਛਾ, ਇਹ ਦੂਜੀ ਹੈ ਮਾਰਕੀਟ ਐਕਸੈਸ, ਕਿ ਸਾਨੂੰ 5% ਆਪਣੇ ਜਿਹੜੀ ਟੋਟਲ ਪ੍ਰੋਡਿਊਸ ਹੈ ਖੇਤੀ ਦਾ, ਉਹਦੇ 5% ਦੇ ਬਰਾਬਰ ਸਾਨੂੰ ਮਾਰਕੀਟ ਆਪਣੀ ਖੋਲ੍ਹਣੀ ਪੈਣੀ ਹੈ ਖੇਤੀ ਬਰਾਮਦਾਂ ਲਈ, ਦਰਾਮਦਾਂ ਲਈ। ਤੇ ਪਰ ਸਾਡੇ ਲਈ ਵੀ ਪੂਰਾ ਸੰਸਾਰ ਖੁੱਲ੍ਹਾ ਹੈ, ਹਰ ਦੇਸ਼ ਦੀ 5% ਸਾਡੇ ਲਈ ਵੀ ਖੁੱਲ੍ਹੀ ਹੈ। ਸੋ ਇਹ ਕੁਝ ਗੱਲਾਂ ਨੇ ਜਿਹੜੀਆਂ, ਜੇ ਆਪਾਂ 10% ਦੀ ਗੱਲ ਕਰੀਏ ਹਿੰਦੁਸਤਾਨ ਦੇ, ਤਾਂ ਉਹ 3,06,680 ਕਰੋੜ ਰੁਪਏ ਬਣਦੇ ਨੇ ਅੱਜ ਦੇ ਜਿਹੜਾ ਮਤਲਬ ਮਾਰਕੀਟ ਵੈਲਿਊ ਹੈ ਐਗਰੀਕਲਚਰ ਚ। ਮੈਂ ਇੱਕ ਗੱਲ ਹੋਰ ਦੱਸਾਂ ਜੀ, ਤੁਸੀਂ ਕੁਝ ਕਹਿਣਾ?
ਨਹੀਂ ਨਹੀਂ, ਪਲੀਜ਼, ਹਾਂਜੀ।
ਐਗਰੀਕਲਚਰ ਚ ਇੱਕ ਗੱਲ ਹੋਰ ਹੈ ਕਿ ਜਿਹੜਾ ਡੇਅਰੀ ਹੈ, ਲਾਈਵਸਟਾਕ, ਐਗਰੀਕਲਚਰ ਦਾ ਹਿੱਸਾ ਹੈ। ਬਾਕੀ ਅਲਾਈਡ ਸਰਵਿਸਿਜ਼ ਐਗਰੀਕਲਚਰ ਦਾ ਹਿੱਸਾ ਨਹੀਂ ਹੈ। ਸੋ ਇਹ
ਜਿਹੜੀ ਫਿਸ਼ਰੀ ਹੈ, ਫਿਸ਼ਰੀ ਤੇ ਫੋਰੈਸਟਰੀ ਜਿਹੜੀ ਆ, ਉਹ ਨਹੀਂ ਹਿੱਸਾ ਹੈਗਾ WTO ਦਾ।
ਉਹ ਪ੍ਰਾਇਮਰੀ ਸੈਕਟਰ ਦਾ ਹਿੱਸਾ ਹਨ, ਪਰ ਖੇਤੀ ਖੇਤਰ ਦਾ
ਜੀ ਜੀ ਜੀ
ਉਹਦਾ ਹਿੱਸਾ ਨਹੀਂ ਹੈ।
ਜੀ ਜੀ ਜੀ
ਸੋ ਇਹਦੇ ਵਿੱਚ ਸਾਰੇ ਕੁਝ ਦੇ ਵਿੱਚ ਤਿੰਨ ਕਾਰਨ ਜਿਹੜੇ ਨੇ ਉਹ ਦਿੱਤੇ ਜਾ ਸਕਦੇ ਨੇ ਸਰਕਾਰ ਵੱਲੋਂ, ਬਾਕੀ ਸਰਕਾਰਾਂ ਵੱਲੋਂ ਵੀ, ਕਿ ਭਾਈ ਅਸੀਂ ਇਹ ਕੁਝ ਕਰਨਾ ਹੈ। ਜਿਵੇਂ ਅਸੀਂ ਕਹੀਏ ਕਿ ਸਾਡੀ ਫੂਡ ਸਿਕਿਉਰਿਟੀ ਦੀ ਲੋੜ ਹੈ। ਯੂਪੀਏ ਨੇ ਫੂਡ ਸਿਕਿਉਰਿਟੀ ਐਕਟ ਪਾਸ ਕੀਤਾ ਸੀ 2013 ਦੇ ਵਿੱਚ। ਉਸ ਦੇ ਤਹਿਤ ਅਸੀਂ 80 ਕਰੋੜ ਲੋਕਾਂ ਨੂੰ ਫੂਡ ਸਿਕਿਉਰਿਟੀ ਦੇ ਰਹੇ ਹਾਂ। ਉਹ ਬਹੁਤ ਵੱਡਾ ਚੰਕ ਹੈ, ਉੱਤੇ ਸਾਡੇ WTO ਕੋਈ ਰੋਕ ਨਹੀਂ ਲਾ ਸਕਦੀ।
ਨਹੀਂ ਲਾ ਸਕਦੀ।
ਇਸੇ ਤਰ੍ਹਾਂ ਸਾਡੇ ਕੋਲੇ ਜਿਹੜਾ ਕੰਟਰੀ ਇਹ ਕਹਿ ਸਕਦਾ ਕਿ ਸਾਡੇ ਭਾਈ ਫੂਡ ਦੀ ਬਹੁਤ ਲੋੜ ਹੈ, ਅਸੀਂ ਹੋਰ ਸਹੂਲਤਾਂ ਵੀ ਦੇਣੀਆਂ ਕਿਸਾਨਾਂ ਨੂੰ। ਇਸੇ ਤਰ੍ਹਾਂ ਜਿਹੜਾ ਵੈਦਰ ਦਾ ਕਿਸਾਨਾਂ ਤੇ ਖੇਤੀ ਤੇ ਅਸਰ ਪੈਂਦਾ ਮੌਸਮ ਦਾ, ਉਸ ਤੇ ਵੀ ਉਹਨੂੰ ਸ਼ੀਲਡ ਕਰਨ ਲਈ ਉਹਨੂੰ ਉਹਦਾ ਮੁਆਵਜ਼ਾ ਵਗੈਰਾ ਦੇਣਾ ਜਿਹੜਾ, ਉਹ ਤੇ ਕੋਈ ਰੋਕ ਨਹੀਂ ਹੈ। ਇਸੇ ਤਰ੍ਹਾਂ ਰੂਰਲ ਸੁਸਾਇਟੀ ਦੇ ਵਿੱਚ ਇਨਫਰਾਸਟ੍ਰਕਚਰ ਬਣਾਉਣ ਤੇ ਕੋਈ ਰੋਕ ਨਹੀਂ ਹੈ। ਸੋ WTO ਦੇ ਘੇਰੇ ਵਿੱਚ ਰਹਿ ਕੇ ਵੀ ਬਹੁਤ ਕੁਝ ਕਰ ਸਕਦੀ
ਕੀਤਾ ਜਾ ਸਕਦਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।